ਪਰਾਲੀ ਸਾੜਨ ਦੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਇਸ ਵਾਰ ਕਿਹਾ ਜਾ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿੰਨੀਆਂ ਘਟਨਾਵਾਂ ਪਹਿਲਾਂ ਵਾਪਰੀਆਂ ਸੀ ਉਹਨਾਂ ਦੇ ਵਿੱਚ ਕਮੀ ਆਈ ਹੈ, ਯਾਨੀ ਕਿ ਗ੍ਰਾਫ ਹੇਠਾਂ ਗਿਆ ਹੈ।
ਸੁਪਰੀਮ ਕੋਰਟ ਨੇ ਪੰਜਾਬ, ਹਰਿਆਣਾ ਤੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੀ ਬਹੁਤ ਝਾੜ ਝੰਬ ਕੀਤੀ ਸੀ।
ਹੂੰ ਪੁਲਿਸ ਮੁਲਾਜ਼ਮ ਨਿਗਰਾਨੀ ਕਰਨਗੇ, ਪਰਾਲੀ ਸਾੜਨ ਦੇ ਮਾਮਲਿਆਂ ਦੇ ਉੱਤੇ ਨਜ਼ਰ ਰੱਖਣਗੇ। ਵੱਡੀ ਗਿਣਤੀ ਦੇ ਵਿੱਚ ਕਹਿ ਸਕਦਾ ਹਾਂ ਕਿ ਹਜ਼ਾਰਾਂ ਪੁਲਿਸ ਮੁਲਾਜ਼ਮਾਂ ਨੂੰ ਇੱਧਰਲੇ ਪਾਸੇ ਤਾਇਨਾਤ ਕਰ ਦਿੱਤਾ ਗਿਆ ਹੈ।
ਹਰੇਕ ਜ਼ਿਲ੍ਹੇ ਦੇ ਵਿੱਚ ਅਠਾਈ ਦੇ ਅਠਾਈ ਐਸਐਸਪੀ ਪੁਲਿਸ ਕਮਿਸ਼ਨਰ, ਉਹਨਾਂ ਦੇ ਨਾਲ ਅੱਗੇ ਅਠਾਈ ਡੀਐਸਪੀ ਨਾਲ ਤਾਇਨਾਤ ਨੇ, ਇਹ ਕਾਰਵਾਈ ਕਰਨਗੇ, ਨਿਗਰਾਨੀ ਰੱਖਣਗੇ।
ਹੂੰ ਹੂੰ
ਤੇਰਾਂ ਹਜ਼ਾਰ ਪਿੰਡ ਹੈ, ਪਰ ਇਹਨਾਂ ਨੇ ਤਾਂ ਅੱਠ ਹਜ਼ਾਰ ਉੱਡਣ ਦਸਤੇ ਬਣਾਏ ਹੈ। ਇਹਦਾ ਮਤਲਬ ਇਹ ਹੋਇਆ ਕਿ ਇੱਕ ਉੱਡਣ ਦਸਤਾ ਤਿੰਨ ਚਾਰ ਪਿੰਡਾਂ ਦੀ ਨਿਗਰਾਨੀ ਕਰੇਗਾ।
ਪਰਾਲੀ ਸਾੜਨ ਦੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਇਸ ਵਾਰ ਕਿਹਾ ਜਾ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿੰਨੀਆਂ ਘਟਨਾਵਾਂ ਪਹਿਲਾਂ ਵਾਪਰੀਆਂ ਸੀ ਉਹਨਾਂ ਦੇ ਵਿੱਚ ਕਮੀ ਆਈ ਹੈ, ਯਾਨੀ ਕਿ ਗ੍ਰਾਫ ਹੇਠਾਂ ਗਿਆ ਹੈ। ਪਰ ਵੱਡੀ ਗੱਲ ਇਹ ਹੈ ਕਿ ਅਜੇ ਬਹੁਤ ਘੱਟ ਜਿਹੜਾ ਝੋਨਾ ਮੰਡੀਆਂ ਤੱਕ ਪਹੁੰਚਿਆ। ਅਜੇ ਖੇਤਾਂ ਦੇ ਵਿੱਚ ਸਾਡੇ ਤਾਂ ਆਸ-ਪਾਸ ਅਸੀਂ ਨਜ਼ਰ ਮਾਰੀਏ ਤਾਂ ਅਜੇ ਝੋਨੇ ਦੀ ਕਟਾਈ ਸ਼ੁਰੂ ਵੀ ਨਹੀਂ ਹੋਈ, ਯਾਨੀ ਜਿਹਨੂੰ ਆਪਾਂ ਵਾਢੀ ਕਹਿ ਦਿੰਦੇ ਹਾਂ। ਆਸ-ਪਾਸ ਪਟਿਆਲੇ ਦੇ ਕਾਫੀ ਕੁਝ ਖੜਾ ਹੈ। ਤਾਂ ਦੂਜੇ ਪਾਸੇ ਹੁਣ ਪੁਲਿਸ ਮੁਲਾਜ਼ਮ ਨਿਗਰਾਨੀ ਕਰਨਗੇ, ਪਰਾਲੀ ਸਾੜਨ ਦੇ ਮਾਮਲਿਆਂ ਦੇ ਉੱਤੇ ਨਜ਼ਰ ਰੱਖਣਗੇ। ਵੱਡੀ ਗਿਣਤੀ ਦੇ ਵਿੱਚ ਕਹਿ ਸਕਦਾ ਹਾਂ ਕਿ ਹਜ਼ਾਰਾਂ ਪੁਲਿਸ ਮੁਲਾਜ਼ਮਾਂ ਨੂੰ ਇੱਧਰਲੇ ਪਾਸੇ ਤਾਇਨਾਤ ਕਰ ਦਿੱਤਾ ਗਿਆ ਹੈ।
ਧਰਮਿੰਦਰ, ਅਸਲ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸੁਪਰੀਮ ਕੋਰਟ ਨੇ ਪੰਜਾਬ, ਹਰਿਆਣਾ ਤੇ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੀ ਬਹੁਤ ਝਾੜ ਝੰਬ ਕੀਤੀ ਸੀ
ਹੂੰ ਹੂੰ
ਕਿ ਤੁਸੀਂ ਲੱਤ ਤੇ ਲੱਤ ਰੱਖ ਕੇ ਬੈਠੇ ਹੋ, ਠੰਡੇ ਕਮਰੇ ਦੇ ਵਿੱਚ ਸੁੱਤੇ ਰਹਿੰਦੇ ਹੋ, ਕਰਦੇ ਕੀ ਹੋ?
ਹੂੰ
ਸਾਨੂੰ ਕੋਈ ਠੋਸ ਕਾਰਗੁਜ਼ਾਰੀ ਦੱਸੋ। ਤੁਹਾਡਾ ਇਹ ਕਹਿਣਾ ਆਹ ਕਰਤਾ, ਉਹ ਕਰਤਾ, ਆਹ ਕਰਤਾ, ਉਹ ਕਾਗਜ਼ਾਂ ਤੱਕ ਸੀਮਤ ਹੈ, ਪਰ ਅੱਗੇ ਕੁਝ ਨਹੀਂ ਹੈਗਾ। ਇਸ ਮਾਮਲੇ ਨੂੰ ਲੈ ਕੇ ਧਰਮਿੰਦਰ, ਇਹ ਬੰਦੇ
ਹੂੰ
ਜਦੋਂ ਇੱਕ ਸਪੈਸ਼ਲ ਡੀਜੀਪੀ ਦੀ ਅਗਵਾਈ ਵਿੱਚ ਪੰਜਾਬ ਦੇ ਵਿੱਚ ਅੱਠ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮ ਇਹ ਤਾਇਨਾਤ ਕੀਤੇ ਨੇ, ਹਰੇਕ ਜ਼ਿਲ੍ਹੇ ਦੇ ਵਿੱਚ ਅਠਾਈ ਦੇ ਅਠਾਈ ਐਸਐਸਪੀ ਪੁਲਿਸ ਕਮਿਸ਼ਨਰ, ਉਹਨਾਂ ਦੇ ਨਾਲ ਅੱਗੇ ਅਠਾਈ ਡੀਐਸਪੀ ਇਹ ਨਾਲ ਤਾਇਨਾਤ ਨੇ, ਇਹ ਕਾਰਵਾਈ ਕਰਨਗੇ, ਨਿਗਰਾਨੀ ਰੱਖਣਗੇ।
ਹੂੰ ਹੂੰ
ਛੇ ਸੌ ਬਾਰਾਂ ਪੂਰੇ ਪੰਜਾਬ ਲਈ ਉੱਡਣ ਦਸਤੇ ਬਣਾਏ ਨੇ।
ਹੂੰ
ਆਮ ਤੌਰ ਤੇ ਕੀ ਹੁੰਦਾ ਕਿ ਕਈ ਥਾਵਾਂ ਦੇ ਉੱਤੇ ਦੇਖਣ ਚ ਆਇਆ ਹੈ ਕਿ ਜਿੱਥੇ ਪਰਾਲੀ ਦੇ ਖੇਤ ਨੂੰ ਅੱਗ ਲੱਗੀ ਹੈ, ਉੱਥੇ ਕਿਸਾਨ ਯੂਨੀਅਨ ਵਾਲੇ ਪਹੁੰਚ ਜਾਂਦੇ ਨੇ।
ਹੂੰ
ਆਮ ਅਧਿਕਾਰੀਆਂ ਨੂੰ ਅਸੀਂ ਦੇਖਣ ਦੇ ਵਿੱਚ ਆਇਆ, ਇਹਨਾਂ ਨੇ ਆਮ ਲੋਕ, ਆਮ ਅਧਿਕਾਰੀ ਉਹਨਾਂ ਨੂੰ ਬੰਨ੍ਹ ਲੈਂਦੇ ਨੇ, ਕਮਰਿਆਂ 'ਚ ਡੱਕ ਲੈਂਦੇ ਨੇ ਔਰ ਕਹਿੰਦੇ ਆ ਕਿ ਇਸ ਤੇ ਲਾਵਾਂਗੇ।
ਹੂੰ
ਇਹਨਾਂ ਚੀਜ਼ਾਂ ਦਾ ਬਹੁਤ ਗੰਭੀਰ ਨੋਟਿਸ ਲਿਆ ਪੰਜਾਬ ਆਪਣਾ ਸੁਪਰੀਮ ਕੋਰਟ ਨੇ।
ਹੂੰ
ਸ਼ਾਇਦ ਇਸ ਮਾਮਲੇ ਦੀ ਤਰੀਕ ਕੱਲ੍ਹ ਹੈ, ਜੇ ਮੈਂ ਨਾ ਭੁੱਲਦਾ ਹੋਵਾਂ। ਉਸ ਤਰੀਕ ਦੇ ਉੱਤੇ ਇਹਨਾਂ ਨੇ ਕੀ ਕੀ ਪ੍ਰਬੰਧ ਕੀਤਾ, ਇਸ ਕਰਕੇ ਇਹ ਜਾਗੇ ਨੇ, ਅਦਰਵਾਈਜ਼ ਨਹੀਂ ਸੀ ਇਹ ਜਾਗਦੇ। ਹੁਣ ਖੇਤੀਬਾੜੀ ਅਧਿਕਾਰੀਆਂ ਨੇ ਜਿਹੜੇ ਉੱਡਣ ਦਸਤੇ ਬਣਾਏ ਨੇ, ਦੂਜਾ ਅੱਠ ਹਜ਼ਾਰ ਪੁਲਿਸ ਮੁਲਾਜ਼ਮ ਕਹਿ ਸਕਦੇ ਹਾਂ ਆਪਾਂ, ਤੇਰਾਂ ਹਜ਼ਾਰ ਪਿੰਡ ਹੈ, ਪਰ ਇਹਨਾਂ ਨੇ ਤਾਂ ਅੱਠ ਹਜ਼ਾਰ ਉੱਡਣ ਦਸਤੇ ਬਣਾਏ ਹੈ। ਇਹਦਾ ਮਤਲਬ ਇਹ ਹੋਇਆ ਕਿ ਇੱਕ ਉੱਡਣ ਦਸਤਾ ਤਿੰਨ ਚਾਰ ਪਿੰਡਾਂ ਦੀ ਨਿਗਰਾਨੀ ਕਰੇਗਾ।
ਹੂੰ
ਸੋ ਦੇਖਦੇ ਹਾਂ, ਲੋਕਾਂ ਦੇ ਵਿੱਚ ਇਹ 'ਚ ਕੋਈ ਸ਼ੱਕ ਨਹੀਂ, ਜਾਗਰੂਕਤਾ ਹੈ। ਕਈ ਥਾਵਾਂ ਤੇ ਇੱਕ ਸਮੱਸਿਆ ਉੱਥੇ ਬਹੁਤ ਵੱਡੀ ਆਉਂਦੀ ਹੈ ਜਿੱਥੇ ਇਹ ਧਰਵਿੰਦਰ ਠੇਕੇ ਤੇ ਦਿੱਤੀ ਹੈ ਜਾਂ ਬਟਾਈ ਤੇ ਦਿੱਤੀ ਹੈ,
ਹੂੰ ਹੂੰ
ਪੈਸਾ ਮਿਲੂਗਾ ਜਿਹਦੇ ਨਾਂ ਤੇ ਜ਼ਮੀਨ ਬੋਲਦੀ ਹੈ। ਉੱਥੇ ਕਈ ਵਾਰੀ ਝਗੜਾ ਪੈ ਜਾਂਦਾ ਹੈ। ਉਹ ਕਹਿੰਦਾ ਵੀ ਮੇਰੇ ਨਾਂ ਤੇ ਖੇਤ ਆ, ਮੈਨੂੰ ਮਿਲਿਆ, ਉਹ ਕਹਿੰਦਾ ਵਾਹਿਆ ਤਾਂ ਮੈਂ ਆ, ਮਿਹਨਤ ਮੈਂ ਕੀਤੀ ਹੈ, ਖਰਚਾ ਮੈਂ ਕੀਤਾ।
ਹੂੰ
ਇਸ ਤਰ੍ਹਾਂ ਦੇ ਕਈ ਸਮੱਸਿਆਵਾਂ ਨੇ। ਪਰ ਜਦੋਂ ਇਹ ਇਸ ਤਰ੍ਹਾਂ ਦਾ ਸਖਤੀ ਵਾਲਾ ਕੰਮ ਚੱਲਿਆ, ਤੁਸੀਂ ਆਪ ਕਹਿ ਸਕਦੇ ਹੋ ਇਹਦੇ ਵਿੱਚ ਫਿਰ ਆਪਾਂ ਬੜੇ ਜ਼ਿੰਮੇਵਾਰੀ ਨਾਲ ਕਹਿ ਸਕਦੇ ਹਾਂ ਕਿ ਕੇਸ ਘਟਣਗੇ।
ਹੂੰ ਜੀ
ਭਾਵੇਂ ਇਹ ਬਿਮਾਰੀ ਇੱਕ ਸਾਲ 'ਚ ਦੂਰ ਨਾ ਹੋਵੇ, ਜਦੋਂ ਇੱਕ ਵਾਰੀ ਕੰਮ ਚੱਲ ਗਿਆ ਹੌਲੀ ਹੌਲੀ ਕਾਬੂ ਕੀਤਾ ਜਾ ਸਕਦਾ।
ਜੀ।
ਜਾਂ ਕੇਂਦਰ ਸਰਕਾਰ ਤੋਂ ਕਿਸਾਨ ਬੋਨਸ ਮੰਗਦਾ ਹੈ ਕਿ ਤੁਸੀਂ ਸਾਨੂੰ ਬੋਨਸ ਦੇ ਦਿਓ, ਅਸੀਂ ਆਪਦਾ ਪ੍ਰਬੰਧ ਆਪ ਕਰ ਦਾਂਗੇ, ਤੁਹਾਨੂੰ ਲੋੜ ਹੀ ਨਹੀਂ ਕਰਨ ਦੀ।
ਹੂੰ।
ਹੁਣ ਦੇਖੋ ਸਰਕਾਰ ਇਹਦੇ ਵਿੱਚ ਕੀ ਕਹਿੰਦੀ ਹੈ। ਮੇਰਾ ਖਿਆਲ ਕਿਸਾਨਾਂ ਨੂੰ ਵੀ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਪਾਰਟੀ ਬਣ ਜਾਣਾ ਚਾਹੀਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।